ਇਸ ਦਸੂਏ ਦਾ ਚੈੱਕ ਕੀਤਾ ਹੈਗਾ ਤੇ ਡਾਂਡੇ ਮੈਂ ਬਹੁਤ ਚੈਕਿੰਗ ਜਦੋਂ ਵਾਰਡਸ ਦੀ ਕੀਤੀ ਹੈਗੀ ਹੈ ਠੀਕ ਪਾਇਆ ਗਿਆ ਬਟ ਕੁਝ ਕਮੀਆਂ ਜਿਹੜੀਆਂ ਉੱਥੇ ਪਾਈਆਂ ਗਈਆਂ ਉਹ ਸਟਾਫ ਨੂੰ ਦੱਸਤਾ ਗਿਆ ਹੈਗਾ ਔਰ ਐਸਐਮਓ ਸਾਹਿਬ ਨੇ ਜਿਹੜਾ ਡਾਕਟਰ ਕਰਨ ਹੈਗਾ ਉਹਨਾਂ ਨੇ ਤਸੱਲੀ ਦਵਾਈ ਹੈਗੀ ਹੈ ਕਿ ਅਗਲੇ 15 ਦਿਨ ਜਦੋਂ ਮੈਂ ਰਾਉਂਡ ਕਰਾਂਗੀ ਤੇ ਉਹ ਸਾਰੀਆਂ ਕਮੀਆਂ ਪੇਸ਼ੀਆਂ ਪੂਰੀਆਂ ਕਰਕੇ ਉਹਨੂੰ ਠੀਕ ਕਰਨਗੇ ਤੇ ਦਸੂਆ ਜਦੋਂ ਮੈਂ ਇਸ ਤੋਂ ਬਾਅਦ ਦਸੂਏ ਦਾ ਦੌਰਾ ਕੀਤਾ ਉੱਥੇ ਵੀ ਐਡਿਕਸ਼ਨ ਸੈਂਟਰ ਦੇਖਿਆ ਗਾਇਨੀ ਵਿਵਾਰਡ ਦੇਖੀ ਚਿਲड्रन ਵਾਰਡ ਦੇਖੀ डॉक्टर रब्ता कायम किया डॉक्टर मनमोहन मेरे नाल मेरे साथी एज एस एम ओ भी काम कर चुके हैं इतने की बिल्डिंग भी तसलीबख्श्श और जोड़ा काम है बहुत ही तसलीबख्श पाया गया मैडिकल स्टोर देखा गया जो कि नॉम्स के हिसाब न बहुत ही वह चल रहा है तो मैं चाहवाँगी कि सरकार के नॉम्स के हिसाब न ये होर तरक्या कर और अगे जो भी वाधा हैगा इस कर सकते हैं वह कर ਮਲੇ ਇੱਕ ਉਹ ਸੋਚੀਦਾ ਪੰਜਾਬ ਸਰਕਾਰ ਦੇ ਹੈਲਥ ਐਜੂਕੇਸ਼ਨ ਦੇ ਬਹੁਤ ਜ਼ਿਆਦਾ ਜਿਹੜਾ ਇਫੈਕਟ ਦਾ ਯਾਨੀ ਆਪਣ ਤੇ ਇਹ ਹੈਲਥ ਐਜੂਕੇਸ਼ਨ ਵਧੀਆ ਬਣਨੀ ਚਾਹੀਦੀ ਹੈ ਤੁਸੀਂ ਜਿਹੜਾ ਹੈਲਥ ਹੈਲਥ ਟਾਈਪ ਤੇ ਦੇਖਿਆ ਕਿ ਪੰਜਾਬ ਸਰਕਾਰ ਨੇ ਜੋ ਪ੍ਰੋਸੈਸ ਨੇ ਭੇਜਿਆ ਲਿਖ ਕੇ ਪਰਜਾ ਜਿਹੜਾ ਨੇ ਜੋ ਸਾਡੇ ਬਣਾਇਆ ਕਰ ਜਿਹੜਾ ਉਹ ਠੀਕ ਹੈ ਚੱਲਦਾ ਤੁਹਾਡਾ ਸਾਰਾ ਜੀ ਬਿਲਕੁਲ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਮਾਨਯੋਗ ਮੰਤਰੀ ਜੀ ਨੇ ਡਾਕਟਰ ਬਲਬੀਰ ਜੀ ਨੇ ਕਿੰਨੀਆਂ ਸਕੀਮਸ ਇੱਥੇ ਲਾਗੂ ਕੀਤੀਆਂ ਹੈਗੀਆਂ ਲੋਕ ਇੱਧੇ ਵਿੱਚ ਜਿਸ ਤਰ੍ਹਾਂ ਕਿ ਹਾਰਟ ਪੇਸ਼ੈਂਟਸ ਲਈ ਸਟੈਮੀ ਹੈਗਾ ਪ੍ਰੋਜੈਕਟ ਬ੍ਰੇਨ ਇੰਜਰੀ ਲਈ ਜਿਹੜਾ ਬ੍ਰੇਨ ਟਰਾਮਾ ਆ ਜਾਂ ਉਹਦੇ ਵਿੱਚ ਐਮਬੋਲਿਜ਼ਮ ਜਾਂਦੇ ਹੈਗੇ ਉਹਦੇ ਸਟ੍ਰੋਕ ਪ੍ਰੋਜੈਕਟ ਹੈਗਾ ਜਿਸ ਦੇ ਵਿੱਚ ਕਿ ਮਰੀਜ਼ ਦਾ ਟੋਟਲ ਫ੍ਰੀ ਇਲਾਜ ਹੁੰਦਾ ਹੈਗਾ ਤੇ ਮੈਂ ਚਾਹਾਂਗੀ ਕਿ ਸਾਰੇ ਲੋਕਾਂ ਨੂੰ ਅਪੀਲ ਵੀ ਕਰਦੀ ਹੈਗੀਆਂ ਕਿ ਇਸ ਚੀਜ਼ ਦਾ ਉਹ ਫਾਇਦਾ ਚੁੱਕਣ ਔਰ ਇੱਥੇ ਡਾਕਟਰਸ ਜਿਹੜੇ ਹੈਗੇ ਐਮਰਜੈਂਸੀ ਵਿੱਚ ਫੁੱਲ ਟਾਈਮ ਅਵੇਲੇਬਲ ਹੈਗੇ ਐ ਐਸਐਮਓਜ਼ ਜਿਹੜੇ ਹੈਗੇ ਉਸ ਚੀਜ਼ ਨੂੰ ਫੈਸਿਲੀਟੇਟ ਕਰਦੇ ਹੈਗੇ ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਂਦੀ ਹੈਗੀ ਹੈ ਤੇ ਫੋਨ ਨੰਬਰ ਸਾਰੇ ਡਿਸਪਲੇਡ ਹੈਗੇ ਤੇ ਉਹ ਉਸ ਵੇਲੇ ਹੈਲਪ ਲੈ ਸਕਦੇ ਆ ਤੇ ਕਮੀਆਂ ਪੇਸ਼ੀਆਂ ਉਹਨਾਂ ਦੀਆਂ ਦੂਰ ਕੀਤੀਆਂ ਜਾ ਸਕਦੀਆਂ। ਫਰਿਸ਼ਤੇ ਸਕੀਮ ਜਿਹੜੀ ਆਇਓ ਜੇ ਲੋਕ ਬਹੁਤ ਇਨਕਸਟ ਕੱਟ ਲੈਂਦੇ ਲੋਕ ਕਰਦੇ ਆ ਤੇ ਸਾਡਾ ਨਾਂ ਉਹਦੇ ਬਾਰੇ ਜਿਹੜਾ ਕਲੀਅਰ ਕਰ ਦੱਸੋ ਜੀ ਬਿਲਕੁਲ ਮੈਂ ਫਰਿਸ਼ਤੇ ਸਕੀਮ ਲਈ ਸਾਰਿਆਂ ਨੂੰ ਇਹ ਦੱਸਣਾ ਚਾਹਾਂਗੀ ਕਿ ਪਹਿਲਾਂ ਜਿਸ ਤਰ੍ਹਾਂ ਕਿ ਲੋਕ ਜਿਹੜਾ ਵੀ ਪੇਸ਼ੈਂਟ ਲੈ ਕੇ ਆਉਂਦੇ ਸੀ ਰੋਡ ਸਾਈਡ ਐਕਸੀਡੈਂਟ ਜਾਂ ਸੜਕ ਤੇ ਐਕਸੀਡੈਂਟ ਹੋਇਆ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹਨਾਂ ਤੇ ਪੁਲਿਸ ਕੇਸ ਦਾਇਰ ਹੋ ਜਾਏ ਇਹ ਉਹਨਾਂ ਨੂੰ ਬਾਰ-ਬਾਰ ਬੁਲਾ ਕੇ ਤੰਗ ਕੀਤਾ ਜਾਏਗਾ ਕਿ ਕਿੱਥੇ ਐਕਸੀਡੈਂਟ ਹੋਇਆ ਕਿੱਦਾਂ ਚੁੱਕਿਆ ਗਿਆ ਇਹ ਫਰਿਸ਼ਤੇ ਸਕੀਮ ਉਸਦੇ ਨਾਲ ਰਿਲੇਟਡ ਨਹੀਂ ਹੈਗੀ ਹੈ ਇਹ ਇਸ ਲਈ ਇਹ ਲਾਗੂ ਕੀਤੀ ਗਈ ਹੈਗੀ ਹੈ ਕਿ ਜਿਹੜਾ ਮਰੀਜ਼ ਹੈ ਜੇ ਰੋਡ ਸਾਈਡ ਐਕਸੀਡੈਂਟ ਤੇ ਉੱਥੇ ਪਿਆ ਹੈ ਸੜਕ ਤੇ ਜਾਂ ਕਿਤੇ ਵੀ ਉਹਦੇ ਨਾਲ ਐਕਸੀਡੈਂਟ ਹੋਇਆ ਹੈ ਜਿਹੜਾ ਉਹਦਾ 골ਡਨ ਆਰ ਹੈਗਾ ਜਿਸ ਦੇ ਵਿੱਚ ਕਿ ਉਹਦੀ ਜਾਨ ਬਚਾਈ ਜਾ ਸਕਦੀ ਹੈ ਜੇਕਰ ਕੋਈ ਵੀ ਬੰਦਾ ਉਸਦੀ ਹੈਲਪ ਕਰ ਸਕਦਾ ਹੈ ਹਸਪੀਟਲ ਦੇ ਵਿੱਚ ਫਰਸਟ ਏਡ ਉਹਨੂੰ ਦਵਾ ਸਕਦਾ ਹੈਗਾ ਤੇ ਉਸ ਕਾਰਨ ਉਸ ਨੂੰ ਫਰਿਸ਼ਤਾ ਵੀ ਕਿਹਾ ਜਾਂਦਾ ਹੈ ਤੇ ਇਸ ਤਰ੍ਹਾਂ ਦੇ ਮਰੀਜ਼ ਜਿਹੜਾ ਪੇਸ਼ੈਂਟ ਨੂੰ ਲੈ ਕੇ ਆ ਰਿਹਾ ਹੈਗਾ ਬੰਦਾ ਉਸ ਫਰਿਸ਼ਤੇ ਦਾ ਅਸੀਂ ਆਧਾਰ ਕਾਰਡ ਔਰ ਫੋਨ ਨੰਬਰ ਰਜਿਸਟਰ ਕਰਦੇ ਆ ਜਿਹੜਾ ਕਿ ਅਸੀਂ ਆਪਣੇ ਹਾਇਰ ਅਥਾਰਟिटीज ਨੂੰ ਭੇਜ ਦਿੰਦੇ ਆ ਔਰ ਟਾਈਮ ਆਨ ਤੇ ਉੱਪਰ ਜਦੋਂ ਮਨਜ਼ੂਰੀ ਆਂਦੀ ਹੈ ਤੇ ਸਰਕਾਰ ਨੇ ਉਹਦਾ ਇਨਾਮ ਵੀ ਰੱਖਿਆ ਹੋਇਆ ਹੈ 2000 ਰੁਪਏ ਉਸ ਇਨਸਾਨ ਨੂੰ ਮਿਲਣਗੇ ਥੈਂਕ ਯੂ